ਅਮਨਦੀਪ ਕੌਰ ਨੂੰ ਇੱਕ ਵਾਰ ਫੇਰ ਤੋਂ ਰਿਮਾਂਡ ਖਤਮ ਹੋਣ ਤੇ ਕੋਰਟ ਦੇ ਵਿੱਚ ਕੀਤਾ ਗਿਆ ਪੇਸ਼। ਪੁਲਿਸ ਤੋਂ ਸੁਣੋ ਰਿਮਾਂਡ ਦੇ ਵਿੱਚ ਕੀ ਕੁਝ ਮੰਨੀ ਹੈ ਅਮਨਦੀਪ ਕੌਰ। ਅਮਨਦੀਪ ਕੌਰ ਦੇ ਮਾਮਲੇ 'ਚ ਇਸ ਸਮੇਂ ਦੀ ਵੱਡੀ ਖਬਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, jatt babe television ਦੇਖ ਰਹੇ ਹੋ ਤੁਸੀਂ। ਕਈ ਦਿਨਾਂ ਤੋਂ ਇੱਕ ਮੁੱਦਾ ਚਰਚਾ ਦੇ ਵਿੱਚ ਹੈ, ਕਾਲੀ ਥਾਰ ਵਾਲੀ ਅਮਨਦੀਪ ਕੌਰ, ਜਿਸ ਦੇ ਕੋਲੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਚੈਕਿੰਗ ਦੇ ਦੌਰਾਨ। ਪੰਜਾਬ ਪੁਲਿਸ ਦੀ ਇਹ ਕਾਂਸਟੇਬਲ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਹੁਣ ਇਸ ਨੂੰ ਪੰਜਾਬ ਪੁਲਿਸ ਦੀ ਕਾਂਸਟੇਬਲ ਨਹੀਂ ਕਹੀਏ ਤਾਂ ਚੰਗਾ ਹੈ, ਕਿਉਂਕਿ ਇਸ ਨੂੰ ਕੇਸ ਪੈਣ ਦੇ ਨਾਲ ਦੀ ਨਾਲ ਹੀ ਨੌਕਰੀ ਤੋਂ ਡਿਸਮਿਸ ਕਰ ਦਿੱਤਾ ਗਿਆ ਹੈ। ਪੁਲਿਸ ਮਹਿਕਮੇ ਚੋਂ ਟਾਟਾ ਬਾਏ ਬਾਏ ਕਹਿ ਦਿੱਤਾ ਗਿਆ ਹੈ ਅਤੇ ਕਈ ਦਿਨਾਂ ਤੋਂ ਰਿਮਾਂਡ ਦੇ ਉੱਪਰ ਚੱਲ ਰਹੀ ਸੀ। ਉਮੀਦ ਸੀ ਕਿ ਕਈ ਵੱਡੇ ਖੁਲਾਸੇ ਹੋਣਗੇ, ਕਈ ਵੱਡੇ ਮਗਰਮੱਛਾਂ ਦੇ ਨਾਮ ਸਾਹਮਣੇ ਆਉਣਗੇ। ਅੱਜ ਅਮਨਦੀਪ ਕੌਰ ਦਾ ਰਿਮਾਂਡ ਖਤਮ ਹੋ ਗਿਆ। ਰਿਮਾਂਡ ਖਤਮ ਹੋਣ ਤੋਂ ਬਾਅਦ ਉਹਨੂੰ ਅੱਜ ਫਾਈਨਲੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਜੇਲ੍ਹ ਰਵਾਨਾ ਹੋ ਗਈ ਹੈ ਅਮਨਦੀਪ ਕੌਰ ਅਤੇ ਹੁਣ ਜ਼ਮਾਨਤ ਵਾਸਤੇ ਅਪਲਾਈ ਕਰੇਗੀ। ਪਰ ਇੱਕ ਵੱਡੀ ਗੱਲ ਹੈ ਜਿਹੜੀ ਕਈ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਰਿਮਾਂਡ ਤੇ ਤਾਂ ਲੈ ਲਈ ਹੈ ਅਮਨਦੀਪ ਕੌਰ, ਉਸ ਤੋਂ ਵੱਡੇ ਨਾਮਾਂ ਦੇ ਖੁਲਾਸੇ ਵੀ ਕਰਵਾਵੇਗੀ ਪੁਲਿਸ ਜਾਂ ਫਿਰ ਨਹੀਂ। ਤਾਂ ਮਿੱਤਰੋ, ਤੁਹਾਨੂੰ ਦੱਸ ਦਈਏ ਅੱਜ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਆਖਰ ਉਹਨਾਂ ਨੇ ਅਮਨਦੀਪ ਕੌਰ ਨੂੰ ਲੈ ਕੇ ਕੀ ਬਿਆਨ ਦਿੱਤਾ ਹੈ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਹਲੇ ਕੋਈ ਵੱਡਾ ਨਾਮ ਤਾਂ ਨਹੀਂ ਲਿਆ ਕਿ ਅਮਨਦੀਪ ਕੌਰ ਨੇ ਕੋਈ ਵੱਡਾ ਨਾਮ ਲਿਆ। ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਮੀਡੀਆ ਨੂੰ ਦੱਸੀਆਂ ਨਹੀਂ ਜਾ ਸਕਦੀਆਂ, ਪਰ ਇੰਨਾ ਉਹ ਜ਼ਰੂਰ ਦੱਸ ਗਏ ਕਿ ਇੱਕ ਬੰਦਾ ਬਲਵਿੰਦਰ ਸਿੰਘ ਹੈ ਜਿਹੜਾ ਉਸ ਦੀ ਭਾਲ ਜਾਰੀ ਹੈ, ਉਸ ਨੂੰ ਗ੍ਰਿਫਤਾਰ ਕਰਨਾ ਹਲੇ ਬਾਕੀ ਹੈ। ਉਹ ਤਾਂ ਪਤੀ ਹੈ, ਕਈ ਦਿਨਾਂ ਦਾ ਪੁਲਿਸ ਨੇ ਨਾਮਜ਼ਦ ਕੀਤਾ ਹੋਇਆ ਹੈ ਪਰਚੇ ਦੇ ਵਿੱਚ। ਪਰ ਜਿਹੜੀ ਉਮੀਦ ਸੀ ਕਿ ਕਈ ਵੱਡੇ ਨਾਮ ਸਾਹਮਣੇ ਆਉਣਗੇ, ਤਾਂ ਪੁਲਿਸ ਨੇ ਇਸ ਤਰ੍ਹਾਂ ਦਾ ਹਾਲੇ ਤੱਕ ਤਾਂ ਕੁਝ ਨਹੀਂ ਦੱਸਿਆ ਕਿ ਜਿਹੜੇ ਵੱਡੇ ਨਾਮ ਨੇ ਅਮਨਦੀਪ ਕੌਰ ਨੇ ਲਏ ਨੇ। ਬਾਕੀ ਦੇਖਦੇ ਹਾਂ ਕਿ ਆਖਰ ਹੋਰ ਕੀ ਸਾਹਮਣੇ ਆਉਂਦਾ। ਪਹਿਲਾਂ ਤੁਸੀਂ ਥੋੜਾ ਜਿਹਾ ਪੁਲਿਸ ਦਾ ਬਿਆਨ ਸੁਣ ਲਓ।
ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ। ਜੱਜ ਸਾਹਿਬ ਨੇ ਅੱਜ ਅਕਿਊਜ਼ਡ ਦਾ ਜੁਡੀਸ਼ੀਅਲ ਰਿਮਾਂਡ ਲਈ ਭੇਜ ਦਿੱਤਾ ਹੈਗਾ। ਬਾਕੀ ਤਫਤੀਸ਼ ਜਾਰੀ ਹੈ ਜੀ, ਜੋ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ। ਤੋਂ ਚੌਦਾਂ ਚੌਦਾਂ ਦਿਨ ਦਾ ਚੱਲਦਾ ਰਹਿੰਦਾ ਹੈਗਾ ਪ੍ਰੋਸੀਜਰ। ਬਾਕੀ ਸਾਡੀ ਇਨਵੈਸਟੀਗੇਸ਼ਨ ਹੈ, ਹਜੇ ਵੀ ਉਹ ਚੱਲ ਰਹੀ ਆ।
ਜਨਾਬ, ਦੋ ਦੋ ਅਪ੍ਰੈਲ ਤੋਂ ਫੜੇ ਹੋਈ ਹੈ, ਅੱਜ ਅੱਠ ਹੋ ਗਈ। ਅੱਠ ਦਿਨਾਂ ਦੇ ਸੱਤ ਦਿਨਾਂ ਦੇ ਵਿੱਚ ਕੋਈ ਚੀਜ਼ ਸਾਹਮਣੇ ਨਹੀਂ ਆਏਗੀ।
ਆਫ ਇਨਵੈਸਟੀਗੇਸ਼ਨ ਹੈ ਜੀ। ਇਨਵੈਸਟੀਗੇਸ਼ਨ ਜੋ ਆਇਆ, ਅਸੀਂ ਉਹਨੂੰ ਫਿਲਹਾਲ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ। ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਜੀ, ਉਦੋਂ ਉਹਦਾ ਚਲਾਨ ਜਿਹੜਾ ਹੈਗਾ ਪੇਸ਼ ਅਦਾਲਤ ਕਰ ਦਿੱਤਾ ਜਾਊਗਾ ਜੀ। ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਬਲਿਕਲੀ ਅਸੀਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦੇ।
ਇਹਦਾ ਪਾਰਟਨਰ ਮਿਲਿਆ ਸਰ ਇਹਦਾ?
ਨਹੀਂ, ਹਜੇ ਇੱਕ ਅਕਿਊਜ਼ਡ ਹੋਰ ਹੈ ਜੀ, ਉਹਦੀ ਅਰੈਸਟ ਪੈਂਡਿੰਗ ਹੈ। ਜੋ ਵੀ ਇਨਵੈਸਟੀਗੇਸ਼ਨ ਆ, ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਡੂੰਘਾਈ ਨਾਲ ਇਹਦੀ ਪੜਤਾਲ ਕਰ ਰਹੇ ਹਾਂ। ਇੱਕ ਅਕਿਊਜ਼ਡ ਦੀ ਅਰੈਸਟ ਪੈਂਡਿੰਗ ਹੈ ਜੀ। ਜਦੋਂ ਅਕਿਊਜ਼ਡ ਅਰੈਸਟ ਹੋ ਜਾਊਗਾ, ਅਸੀਂ ਚਲਾਨ ਪੇਸ਼ ਅਦਾਲਤ ਕਰ ਦਾਂਗੇ।
ਤਾਂ ਮਿੱਤਰੋ, ਤੁਸੀਂ ਨੇ ਪੁਲਿਸ ਦਾ ਬਿਆਨ ਸੁਣਿਆ, ਦੇਖਿਆ ਤੁਸੀਂ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਅੱਜ ਜੇਲ੍ਹ ਭੇਜਤਾ ਅਮਨਦੀਪ ਕੌਰ ਨੂੰ ਅਤੇ ਨਾਲ ਹੀ ਇੱਥੇ ਉਹ ਕਤਰਾਉਂਦੇ ਨਜ਼ਰ ਆਏ। ਉਹਨਾਂ ਨੇ ਦੱਸਿਆ ਕੁਝ ਨਹੀਂ ਸਾਫ਼-ਸਾਫ਼ ਕਿ ਅਮਨਦੀਪ ਕਿਸੇ ਦਾ ਹੋਰ ਵੀ ਨਾਮ ਲੈ ਕੇ ਗਈ ਹੈ ਜਾਂ ਫਿਰ ਨਹੀਂ। ਸਵਾਲ ਫਿਰ ਉੱਥੇ ਦੇ ਉੱਥੇ ਨੇ, ਕੀ ਅਮਨਦੀਪ ਕੌਰ ਹੈ ਜਿਹੜੀ ਬਚ ਕੇ ਨਿਕਲ ਜਾਵੇਗੀ? ਜਿਹੜੇ ਹੋਰ ਵੱਡੇ ਨਾਮਾਂ ਦੀ ਉਮੀਦ ਸੀ ਕਿ ਕਈ ਵੱਡੇ ਨਾਮ ਸਾਹਮਣੇ ਆਉਣਗੇ, ਕੀ ਉਹ ਕਦੇ ਵੀ ਕਿਸੇ ਦੇ ਸਾਹਮਣੇ ਨਹੀਂ ਆਉਣਗੇ? ਕਦੇ ਵੀ ਪਤਾ ਨਹੀਂ ਲੱਗੇਗਾ ਕਿ ਅਮਨਦੀਪ ਦੇ ਨਾਲ ਹੋਰ ਕੌਣ ਵੱਡਾ ਮਗਰਮੱਛ ਹੈ ਜਿਹੜਾ ਰਲਿਆ ਹੋਇਆ ਹੈ।
ਜਾਂ ਫਿਰ ਕੱਲੀ ਅਮਨਦੀਪ ਕੌਰ ਹੈ ਜਿਹੜੀ ਹੁਣ ਜੇਲ੍ਹ ਭੇਜੀ ਹੈ ਰਿਮਾਂਡ ਤੋਂ ਬਾਅਦ ਤੇ ਥੋੜੇ ਦਿਨ ਤੱਕ ਉਸ ਦੀ ਜ਼ਮਾਨਤ ਹੋ ਜੇ, ਹੋ ਸਕਦਾ ਉਸ ਤੋਂ ਬਾਅਦ ਉਹ ਕੋਰਟ ਚਲੀ ਜਾਵੇ, ਨੌਕਰੀ ਦੇ ਉੱਪਰੋਂ ਜਿਹੜੀ ਡਿਸਮਿਸ ਕਰੀ ਹੈ ਦੁਬਾਰਾ ਫਿਰ ਤੋਂ ਵੀ ਬਹਾਲ ਹੋ ਜੇ, ਜਾਂ ਫਿਰ ਐਦਾਂ ਵੀ ਕਹਿ ਸਕਦੇ ਹਾਂ ਕਿ ਆਪਣੇ ਜ਼ੋਰ ਨਾਲ, ਆਪਣੀ ਤਾਕਤ ਦੇ ਨਾਲ ਉਹ ਇੱਕ ਵਾਰ ਫਿਰ ਤੋਂ ਬਹਾਲ ਹੋਣ ਦਾ ਦਮ ਰੱਖਦੀ ਹੈ ਅਗਰ ਇਸ ਸਭ ਦੇ ਵਿੱਚੋਂ ਨਿਕਲਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।